ਕੱਲ ਜਿਹੜਾ ਲਗਭਗ 2:30 ਵਜੇ ਕੁਝ ਗੁੰਡਿਆਂ ਨੇ ਨਤਵਾਰ ਗੁਫਤਾ ਦੇ ਉੱਪਰ ਜਿਹੜਾ ਕਿ ਸਾਡੇ ਇੱਕ ਠੇਕੇਦਾਰ ਨੇ 10 ਬਿਲਡਰ ਉਹਨਾਂ ਦੇ ਜਿੱਕੇ ਨੇ ਉਹਨਾਂ ਦੇ ਉੱਪਰ ਅਟੈਕ ਕੀਤਾ ਉਹ ਮਾਮਰਾ ਸੀ ਠੇਕੇਦਾਰ ਜੀਆ ਮਾਮਰਾ ਸੀ ਕੋ ਟੈਂਡਰ ਸੀ ਟੈਂਡਰ ਪਾਉਣ ਕਰਕੇ ਉਹ ਗਲਤ ਬੰਦੇ ਸੀ ਵਿੱਚ ਜਿਨ੍ਹਾਂ ਨੇ ਕਿਹਾ ਵੀ ਟੈਂਡਰ ਅਸੀਂ ਪਾਉਣ ਨਹੀਂ ਦੇਣਾ ਕਿਉਂਕਿ ਆਮ ਸਾਰੇ ਵਪਾਰੀ ਕਬਰ ਆ ਗਏ ਸੀ ਵੀ ਜੇ ਕੱਲ ਇਦਾਂ ਹੀ ਹੋਣ ਲੱਗ ਗਿਆ ਤੇ ਵਬਾਰ ਕਿੱਦਾਂ ਕਰਾਂਗੇ ਟੈਂਡਰ ਜਿਹੜਾ ਹਾਟਲ ਕਿ ਫਲਾਨ ਦਾ ਲੁੱਕ ਫਲਾਨ ਦਾ ਹੁੰਦਾ ਜਿਹਨਾਂ ਸੜਕਾਂ ਬੰਦੀਆਂ ਨੇ ਸੜਕਾਂ ਦਾ ਟੈਂਡਰ ਸੀਗਾ ਮੁਕੇ ਦਾ ਟੈਂਡਰ ਸੀ ਮੁਕੇ ਦਾ ਜਿਹੜਾ 12 ਕਰੋੜ ਦਾ ਟੈਂਡਰ ਸੀ ਉਹ ਟੈਂਡਰ ਸਾਡੇ 10 ਵਿਡਨ ਨੇ ਪਾਇਆ ਸੀਗਾ ਉਹਦੇ ਕਰਕੇ ਉਹ ਲੋਕ ਜਿਹੜੇ ਆ ਕਹਿੰਦੇ ਵੀ ਜਿਹੜਾ ਟੈਂਡਰ ਨਾ ਪਉਣ ਉਤੋਂ ਬਾਅਦ ਅਸੀਂ ਇਹ ਸਾਰਾ ਮਾਮਲਾ ਸੀਪੀ ਸਾਦੇ ਨਿਕਾਜ ਕੱਢਿਆ ਉਹਨਾਂ ਨੇ ਬੜੀ ਮਿਹਨਤ ਦੇ ਨਾਲ ਕੱਲ ਰਾਤ ਨੂੰ ਕਾਫੀ ਬੰਦੇ ਚੱਕੇ ਨੇ ਤੋ ਤਾਂ ਅੱਜ ਵੀ ਭੋੜਾ ਕੰਮ ਕਰ ਰਹੇ ਨੇ ਮੇਰੇ ਖਿਆਲ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਉਹ ਸਾਰੇ ਕੰਮ ਕਰ ਦੇਣਗੇ ਕੱਲ ਜਿਹੜਾ ਲਗਭਗ 2:30 ਵਜੇ ਕੁਝ ਗੁੰਡਿਆਂ ਨੇ ਨਤਵਾਰ ਗੁਫਤਾ ਦੇ ਉੱਪਰ ਜਿਹੜਾ ਕਿ ਸਾਡੇ ਇੱਕ ਠੇਕੇਦਾਰ ਨੇ 10 ਬਿਲਡਰ ਉਹਨਾਂ ਦੇ ਵਿਕੇ ਨੇ ਉਹਨਾਂ ਦੇ ਉੱਪਰ ਅਟੈਕ ਕੀਤਾ ਉਹ ਮਾਮਰਾ ਸੀ ਠੇਕੇਦਾਰ ਜੀਆ ਮਾਮらい ਸੀ ਕੋ ਟੈਂਡਰ ਸੀ ਟੈਂਡਰ ਪਾਉਣ ਕਰਕੇ ਉਹ ਗਲਤ ਬੰਦੇ ਸੀ ਵਿੱਚ ਜਿਨ੍ਹਾਂ ਨੇ ਕਿਹਾ ਵੀ ਟੈਂਡਰ ਅਸੀਂ ਪਾਉਣ ਨਹੀਂ ਦੇਣਾ ਉਹਦੇ ਕਰਕੇ ਉਹਨਾਂ ਨੇ ਅਟੈਕ ਕੀਤਾ ਤੇ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ ਉਹ ਰਾਤ ਦੇ ਅਪੋਲੋ ਦੇ ਵਿੱਚ ਦਾਖਲ ਨੇ ਉਸ ਤੋਂ ਬਾਅਦ ਅਸੀਂ ਇਹ ਇੱਕ ਸਾਰਾ ਮਾਮਲਾ ਸੀਪੀ ਸਾਹਿਬ ਦੀ ਨਿਗਾਹ ਕੱਢਿਆ ਉਹਨਾਂ ਨੇ ਬੜੀ ਮਿਹਨਤ ਦੇ ਨਾਲ ਕੱਲ ਰਾਤ ਨੂੰ ਕਾਫੀ ਬੰਦੇ ਚੱਕੇ ਨੇ ਤੇ ਉਸ ਤੋਂ ਬਾਅਦ ਅੱਜ ਵੀ ਥੋੜਾ ਕੰਮ ਕਰ ਰਹੇ ਨੇ ਮੇਰੇ ਖਿਆਲ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਉਹ ਸਾਰਾ ਇਹ ਕੰਮ ਕਰ ਦੇਣਗੇ ਅਸੀਂ ਸੀਪੀ ਸਾਹਿਬ ਦੇ ਕੰਮ ਤੋਂ ਬਹੁਤ ਖੁਸ਼ ਹਾਂ ਕਿਉਂਕਿ ਇੰਨੀ ਸਪੀਡ ਦੇ ਨਾਲ ਉਹਨਾਂ ਨੇ ਕੰਮ ਕੀਤਾ ਕਿ ਜਿਹੜੇ ਗੁੰਡੇ ਬਦਮਾਸ਼ ਹੈ ਲੁਧਿਆਣੇ ਵਿੱਚ ਨਹੀਂ ਆ ਸਕਦੇ ਉਹ ਕਹਿੰਦੇ ਸਾਡੇ ਏਰੀਆ ਵਿੱਚ ਕੋਈ ਬਦਮਾਸ਼ ਕੰਮ ਨਹੀਂ ਕਰਨ ਦਵਾਂਗੇ ਤੁਹਾਨੂੰ ਇੱਥੇ ਬਿਲਕੁਲ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਕਿਉਂਕਿ ਆਮ ਸਾਰੇ ਵਪਾਰੀ ਕਵਰ ਆ ਗਏ ਜੀ ਵੀ ਜੇ ਕੱਲ ਇਦਾਂ ਹੀ ਹੋਣ ਲੱਗਿਆ ਤੇ ਮੁਬਾਰਕੀਦਾ ਕਰਾਂਗੇ। ਇਹਦਾ ਗਲਤ ਲੋਕ ਆ ਗਏ। ਗੁੰਡਾ ਕੱਤੀ ਹਰੇ ਨਾਲ ਕਰਕੇ ਸਾਡੇ ਕੰਮ ਨੂੰ ਨੁਕਸਾਨ ਕਰਨਗੇ। ਉਹਨਾਂ ਦਾ ਕੀ ਨਾਮ ਹੈ ਜਿਹੜੇ ਤੁਸੀਂ ਕਿਹਾ ਸੈਕਟਰ ਨਾਂ ਲੈ ਤੋ। ਜਿਹੜੇ ਬੰਦੇ ਨੇ ਉਹਨਾਂ ਨਾਮ ਆ ਜੇ ਤਾਂ ਉਹ ਬੰਦੇ ਚੱਕੇ ਹੋਏ ਨੇ। ਉਹਨਾਂ ਦਾ ਕੀ ਨਾਮ ਹੈ? ਟੈਂਡਰ ਕਿਸ ਚੀਜ਼ ਦਾ ਸੀ? ਟੈਂਡਰ ਜਿਹੜਾ ਹਾਟਲਾਂ ਤੇ ਬੁਲੰਦ ਦਾ ਲੁੱਕ ਬੁਲੰਦ ਦਾ ਹੁੰਦਾ। ਜਿਹਨਾਂ ਸੜਕਾਂ ਬੰਦੀਆਂ ਨੇ। ਸੜਕਾਂ ਦਾ ਟੈਂਡਰ ਸੀਗਾ ਉਹ। ਅੱਛਾ ਜੀ। ਮੁਕੇ ਦਾ ਟੈਂਡਰ ਸੀ ਮੁਕੇ ਦਾ। ਅੱਛਾ ਜੀ। ਇਹ 12 ਕਰੋੜ ਦਾ ਟੈਂਡਰ ਸੀ। ਉਹ ਟੈਂਡਰ ਸਾਡੇ 10 ਬੰਦਿਆਂ ਨੇ ਪਾਇਆ ਸੀਗਾ ਕਉਂਦੇ ਵੀ ਜਿਹੜਾ ਟੈਂਡਰ ਨਾ ਪਾਉਣ ਟੈਂਡਰ ਤੁਹਾਡੇ ਨਾਲ ਸੀਗਾ 10 ਵਿਡਿਓ ਦੇ ਨਾਂ ਤੇ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਮੁੰਡੇ ਅਟੈਕ ਕਰਨ ਦਾ ਮਤਲਬ ਰਾਈਜੀ ਵੀ ਜਾਨੂੰ ਡਰਾ ਕੇ ਉਹਨਾਂ ਦੇ ਆਣਾ ਅਸੀਂ ਆਪਣਾ ਕਬਜ਼ਾ ਕਰ ਲਈਏ ਤੇ ਅੱਗੇ ਤੋਂ ਟੈਂਡਰ ਜਿਹੜਾ ਅਸੀਂ ਆਪਣੇ ਹਿਸਾਬ ਨਾਲ ਲਈਏ ਪੈਸੇ ਲੈ ਕੇ ਸਰ ਠੇਕੇਦਾਰ ਨੇ ਗੁੰਡੇ ਭੁਲਾਏ ਸੀ ਆ ਠੇਕੇਦਾਰ ਨੇ ਗੁੰਡੇ ਨਹੀਂ ਭੁਲਾਏ ਉਹਨਾਂ ਨੇ ਇੱਕ ਵਿੱਚ ਠੇਕੇਦਾਰ ਵਿੱਚ ਗੁੰਡੇ ਆ ਗਏ ਨੇ ਉਹ ਕਹਿੰਦੇ ਕੰਮ ਅਸੀਂ ਦਵਾਵਾਂਗੇ ਸਾਡਾ ਸਾਨੂੰ ਪੈਸਾ ਦਿਓ ਅਸੀਂ ਤੁਹਾਨੂੰ ਕੰਮ ਦਵਾਵਾਂਗੇ ਤੁਹਾਨੂੰ ਕਿਸੇ ਨਾਲ ਕੋਈ ਕਰਨੀ ਲੋੜ ਨਹੀਂ ਇਹਦੇ ਜਿਹੜੇ ਕੁਝ ਠੇਕੇਦਾਰ ਨੇ ਉਹਨਾਂ ਵਿੱਚ ਵੜਿਆ ਜਿਹਦਾ ਕਿ ਸਾਡੇ ਵਪਾਰ ਦਾ ਬ ਜੋ ਗਲਦ ਬੁਨਿਆਦਾਂ ਵਿੱਚ ਬੜਾਂਗੇ ਤੁਹਾਨੂੰ ਖਾਂ ਹੁਣੇ ਹੁੰਦਾ ਵਾ ਇਸ ਕਰਕੇ ਅਸੀਂ ਸਾਰੀ ਸੀਪੀ ਸਾਨੂੰ ਗਲਦੁੱਤੀ ਉਹਨਾਂ ਨੇ ਇੱਕ ਦੋ ਠੇਕੇਦਾਰ ਵੀ ਲਾ ਚੁੱਕੇ ਨੇ ਜਿਹੜੇ ਕਿ ਉਸ ਏਰੀਏ ਦੇ ਠੇਕੇਦਾਰ ਸੀਗੇ ਜਿਨ੍ਹਾਂ ਨੇ ਰਲੇ ਹੋਏ ਜਨਾਬ ਜਿਹਨਾਂ ਨੇ ਉਹਨੂੰ ਇੰਟਰ ਕਰ ਦਨ ਦਿੱਤਾ ਕਿਹੜੀ ਏਰੀਏ ਜਗ੍ਹਾ ਤੋਂ ਮੈਂ ਕਿਹੜੀ ਜਗ੍ਹਾ ਤੋਂ ਕੰਮ ਮਾਰ ਰਹੀ ਹੈ ਜੀ ਇਹ ਜੀ ਹੋਈ ਆਪਣੇ ਕੋਲੋ ਆਪਾਂ ਦੇ ਬਲੈਕ ਹੈਟ ਤੇ ਸਾਨੂੰ ਰੁਕਰ ਉੱਥੇ ਉਹਨਾਂ ਦਾ ਇੱਕ ਤਰ੍ਹਾਂ ਦਾ ਕੰਮ ਹੈ ਟਾਇਰ ਵੇਚਦੇ ਨੇ ਉਹ ਕਿੰਨੇ ਦੇ ਸੱਟ ਬੱਤੀ ਪੂਰੀ ਵਿੱਚ ਕਿਤੇ ਲੱਤ ਉਹਦੇ ਪੂਰੀ ਕ੍ਰੈਕ ਹੋ ਗਈ ਹੈ ਉਹ ਇਹ ਅੰਦਰ ਹੱਕਾਂ ਦੇ ਲਿਖੀ ਨੇ ਇਹ ਕਿਤੇ ਟਾਂਕੇ ਲਾਗੇ ਇਥੇ ਕੱਲ ਬਣ ਗਿਆ ਉਹ ਰਾਣਾ ਦੇ ਨਾਲ ਉਹਨੇ ਟਾਇ ਕੀਤਾ ਮੋੜਾਂ ਵਿੱਚ ਮੋੜੇ ਲੱਗੀਆਂ ਆਤੇ ਵੀ ਲੱਗੀਆਂ ਨੇ ਕਾਫੀ ਮਤਲਬ ਇਹ ਦੇਖੋ ਵੀ ਉਹਨਾਂ ਨੇ ਅਟੈਕ ਦਾ ਇਦਾਂ ਕੀਤਾ ਜਿਵੇਂ ਬੰਦਾ ਮਾਰਨਾ ਹੁੰਦਾ ਇਹਦਾ ਕੁਦਰਤੀ ਬੰਦਾ ਕਿ ਮੁੰਡਾ ਨਾਲ ਟਕਰਾ ਸੀ ਬਚਾਅ ਹੋ ਗਿਆ ਉਹਨੇ ਪਹਿਲੇ ਇੱਕ ਪੰਦਰਾਂ ਮੁਕਾਬਲਾ ਕੀਤਾ ਲੇਕਿਨ ਚਾਰ ਪੰਜ ਬੰਦੇ ਹੋ ਰਾਗੇ ਫਿਰ ਮੁਕਾਬਲਾ ਨਹੀਂ ਕਰ ਪਾਏ ਫਟ ਫਿਰ ਮਾਰ ਗਏ ਮੈਂ ਸੀ ਵੀ ਸਾਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਕੰਮ ਦੀ ਬਹੁਤ ਮਦਦ ਕਰ ਰਹੇ ਨੇ ਮੈਨੂੰ ਉਮੀਦ ਹੈ ਕਿ ਇਹੋ ਜਿਹੇ ਬੰਦੇ ਲੁਧਿਆਣਾ ਵਿੱਚ ਨਹੀਂ ਆ ਸਕਦੇ ਕਿਉਂਕਿ ਜਿਵੇਂ ਜੇ ਇਹਨੇ ਕਾਲੀ ਪੌਣ ਸਟਰੋਂਗ ਹੈ ਪ੍ਰਸ਼ਾਸਨ ਨਾ ਸਟਰੋਂਗ ਹੈ ਫਿਰ ਮੈਂ ਸਮਝਦਾ ਵੀ ਸਾਨੂੰ ਇਹਨਾਂ ਤੋਂ ਬਰਕਰਾਰੀ ਲੋੜਨੀ ਇੱਕ ਵਾਰ ਤਾਂ ਇਹ ਸਾਰੇ ਰੁਕ ਪਰ ਆ ਗਏ ਜੀ ਕਿ ਵਪਾਰ ਹੈ ਵਪਾਰੀ ਬੰਦਾ ਲਾਈ ਚਕਰਾਨੀ ਕਰ ਸਕਦਾ ਸਾਨੂੰ ਲੱਗਿਆ ਕਿ ਇਹ ਬੰਦੇ ਦੇ ਗਲਤ ਵਿੱਚ ਆ ਗਏ ਪਰ ਅੱਜ ਜਿਹੜੇ ਸੀਪੀ ਸਾਨੂੰ ਮਿਲ ਕੇ ਆਏ ਤੁਹਾਨੂੰ ਬਹੁਤ تسਲੀ ਹੋਈ ਹੈ ਕਿ ਨਹੀਂ ਯਾਰ ਕਿਸੇ ਕੋ ਗਲਤ ਵਧਾ ਨਹੀਂ ਆ ਸਕਦਾ ਸੀਪੀ ਸਾਹਿਬ ਤੋਂ تسਲੀ ਹੈ ਜੀ ਤੁਹਾਨੂੰ ਹੁਣ ਆਪ ਕੋਈ تسਲੀ ਹੈ ਇਹਨਾਂ ਨੇ ਅੱਜ ਕਾਰਵਾਈ ਕਰ ਰਹੇ ਨੇ ਜਿਹਨੇ ਬੰਦੇ ਚੱਕਲੇ ਬੰਦੇ ਹੋਰ ਠਿੱਕੇ ਜਾਂਦੇ ਨੇ ਇਹ ਅੱਜ ਵੀ ਅਣੀ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ ਉਹਨਾਂ ਨੇ ਪੁੱਛੀ ਸਗੀਆਂ ਕਿ ਤੁਸੀਂ ਚਿੰਤਾ ਨਾ ਕਰੋ ਬਾਬਾ ਕੋ ਕਰਗੇ ਉਹਨਾਂ ਕੋ ਰੋਂਦੀ ਰੋਣੀ ਜਿੰਨਾ ਅਟੈਕ ਕੀਤਾ ਉਹ ਲੋਕਲ ਹੈ ਤੇ ਬਾਹਰ ਦੇਜ ਬਤੇ ਉਹ ਬੰਦੇ ਬਾਹਰ ਨਹੀਂ ਹੋ ਸਕਦੇ ਹਾਂਜੀ ਇੱਥੇ ਨਹੀਂ ਹੋ ਸਕਦੇ ਜੇਰਾ ਨਾ ਦਲਜੀਤ ਸਿੰਘ ਹਾਂਜੀ ਤੇ ਅਸੀਂ ਆਪਣੇ ਲੁਧਿਆਣਾ ਹਾਟਵੇਸ ਪਲਾਂਟ ਯੂਨੀਅਨ ਦੇ ਜਨਰਲ ਸੈਕਟਰੀ ਤੇ ਪੰਜਾਬ ਹਾਟਵੇਸ ਪਲਾਂਟ ਯੂਨੀਅਨ ਦੇ ਜਨਰਲ ਸੈਕਟਰੀ ਤੇ ਤੇ ਇਹ ਭਗਵਾਨ ਦਾ ਜੀ ਨੇ ਇਹਨਾਂ ਦੇ ਬੇਟੇ ਦੇ ਉੱਤੇ ਕੱਲ ਅਟੈਕ ਕੀਤਾ ਆਪਣੇ ਮੋਗੇ ਦੇ ਕੰਟਰੈਕਟਰ ਦੇ ਨਾਲ ਰੌਲਾ ਸੀ ਠੀਕ ਆ ਉਹਨਾਂ ਨੇ ਕਿਥੇ ਬੰਦਿਆਂ ਤੋਂ ਕਰਵਾਇਆ ਅਟੈਕ ਤੇ ਸੀਪੀ ਸਾਹਿਬ ਨੇ ਰਾਤੋ ਰਾਤ ਉਹਨਾਂ ਨੂੰ ਬੰਦਿਆਂ ਨੂੰ ਟੈਸਟ ਕਰਕੇ ਉਹਨਾਂ ਦੇ ਕਾਰਵਾਈ ਕਰ ਦਿੱਤੀ ਆ ਤੇ ਪੁਲਿਸ ਬੜੀ ਤੇਜ਼ੀ ਨਾਲ ਕਾਰਵਾਈ ਕਰ ਰਹੀ ਆ ਠੀਕ ਆ ਕੱਲ ਕੱਲ ਸਾਡੇ ਸਾਰੇ ਠੇਕੇਦਾਰ ਜਿਹਦੇ ਭਰਾ ਸੀਗੇ ਜਿਹਦੇ ਸਾਰੇ ਦੇ ਵਿੱਚ ਸਾਮ ਦਾ ਮਾਹੌਲ ਸੀਗਾ ਲੁਧਿਆਣਾ ਦੇ ਵਿੱਚ ਕਿਦਾਂ ਦਾ ਸਿਸਟਮ ਚੱਲ ਪਿਆ ਪਰ ਰਾਤੋ ਰਾਤ ਸਾਰੇ ਬੰਦੇ ਹੁਣ ਅੱਜ ਦੁਪਹਿਰ ਤੱਕ ਸਾਰੇ ਬੰਦੇਾਂ ਦੀ تسلی ਆ ਉਹਨਾਂ ਦੇ ਕੰਮ ਦੇ ਉੱਤੇ ਤੇ ਸਾਰੇ ਉਹਨੇ ਸੀਪੀ ਸਾਹਿਬ ਤੋਂ ਬਾਅਦ ਖੁਸ਼